ਉਹਨਾਂ ਦਾ ਰੋਮਾਣਾ ਸਾਹਿਬ ਦੇ ਨਾਲ ਇੱਕ ਨਿੱਜੀ ਨਾਤਾ ਹੈ, ਮੈਂ ਦਿਲੋਂ ਮਹਿਸੂਸ ਕੀਤੀ ਹੈ। ਭਾਵੇਂ ਉਹ ਨੌਜਵਾਨ ਹੋਵੇ, ਭਾਵੇਂ ਮੇਰੀਆਂ ਧੀਆਂ ਭੈਣਾਂ ਹੋਣ, ਬਜ਼ੁਰਗ ਹੋਣ ਔਰ ਭਾਵੇਂ ਸੀਨੀਅਰ ਆਗੂ ਸਾਹਿਬਾਨ ਹੋਣ, ਸਾਰਿਆਂ ਨੇ ਦਿਲਾਂ ਦੇ ਵਿੱਚੋਂ ਮੇਰੇ ਬਾਈ ਰੋਮਾਣਾ ਸਾਹਿਬ ਦਾ ਇੱਕ ਵੱਖਰਾ ਮੈਂ ਸਤਿਕਾਰ ਮਹਿਸੂਸ ਕੀਤਾ ਕਿ ਜਦੋਂ ਨਿੱਕਾ ਜਿਹਾ ਸੱਦਾ ਦਿੰਦੇ ਆ, ਤੁਸੀਂ ਆਪਦੀ ਸ਼ਿੱਦਤ ਦੇ ਨਾਲ ਦਿਲ ਜਾਨ ਲਾ ਕੇ ਪਹੁੰਚ ਜਾਂਦੇ। ਤਾਂ ਮੈਨੂੰ ਇੱਕ ਜਿੱਥੇ ਇਸ ਗੱਲ ਦਾ ਮਾਣ ਹੈ ਕਿ ਇਸ ਨਗਰ ਦੇ ਵਿੱਚ ਮੇਰਾ ਆਪਣਾ ਪਰਿਵਾਰ ਸਰਦਾਰ ਗੁਰਦੇਵ ਸਿੰਘ ਜੀ ਬਾਦਲ ਸਾਹਿਬ ਹੋਰੀ ਬੈ- ਉਹਨਾਂ ਦਾ ਪਰਿਵਾਰ ਬੈਠਾ, ਸਰਦਾਰ ਸੂਬਾ ਸਿੰਘ ਜੀ ਬਾਦਲ ਮੇਰੇ ਸਤਿਕਾਰਯੋਗ ਮਾਮਾ ਜੀ ਬੈਠੇ, ਉੱਥੇ ਮੇਰੇ ਵੱਡੇ ਵੀਰ ਰੋਮਾਣਾ ਸਾਹਿਬ ਦਾ ਮੈਨੂੰ ਹੋਰ ਬਹੁਤ ਵੱਡਾ ਹੌਸਲਾ, ਕਿਉਂਕਿ ਇਹੋ ਜਿਹੇ ਆਗੂ ਦਾ ਮਿਲਣਾ ਇਹ ਵੀ ਇੱਕ ਰਹਿਮਤ ਦੀ ਗੱਲ ਹੁੰਦੀ ਹੈ, ਕੋਈ ਛੋਟੀ ਮੋਟੀ ਗੱਲ। ਆਪਦੇ ਬੱਚਿਆਂ ਵਾਂਗੂ ਤੁਹਾਡੇ ਨਾਲ ਵਿਚਰਨਾ, ਜਿਵੇਂ ਤੁਹਾਡਾ ਬੱਚਾ ਹੋਵੇ, ਇਸ ਤੋਂ ਵੱਡੀ ਕੋਈ ਗੱਲ ਨਹੀਂ ਹੋ ਸਕਦੀ। ਤਾਂ ਮੈਂ ਜਿੰਨਾ ਇੱਥੋਂ ਸਤਿਕਾਰ, ਜਿੰਨੀਆਂ ਦੁਆਵਾਂ ਔਰ ਜਿੰਨੀਆਂ ਤੁਹਾਡੇ ਵੱਲੋਂ ਦਿੱਤੀਆਂ ਅਸੀਸਾਂ, ਉਹਨਾਂ ਨੂੰ ਮੈਂ ਦਿਲੋਂ ਮਹਿਸੂਸ ਕਰ ਰਿਹਾ। ਉਹ ਤੋਂ ਮੈਨੂੰ ਲੱਗਦਾ ਹੈ ਕਿ ਵਾਕਿਆ ਜਿਹੜੀ ਤੁਸੀਂ ਗੱਲ ਕਹੀ ਹੈ ਕਿ ਧਰਮਕੋਟ ਦੇ ਵਿੱਚ ਮੇਰੇ ਪੇਕੇ ਹੈ, ਮੇਰਾ ਪਿੰਡ ਹੈ, ਧਰਮਕੋਟ ਹਲਕਾ ਹੈ, ਪਰ ਤੁਸੀਂ ਉਹਦੇ ਨਾਲੋਂ ਵਧਾ ਕੇ ਮੈਨੂੰ ਇੱਥੋਂ ਤੋਰੋਗੇ। ਅੱਜ ਮੈਨੂੰ ਇਸ ਗੱਲ ਦਾ ਅਹਿਸਾਸ ਹੋਇਆ। ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਮਾਂ ਪਾਰਟੀ, ਸਾਡੀ ਖੇਤਰੀ ਪਾਰਟੀ। ਪੰਜਾਬ ਦੇ ਵਿੱਚ ਜਦੋਂ ਵੀ ਵਿਕਾਸ ਦੀ ਹਨੇਰੀ ਚੱਲੀ, ਉਦੋਂ ਸ਼੍ਰੋਮਣੀ ਅਕਾਲੀ ਅਕਾਲੀ ਦਲ ਦੇ ਵੇਲੇ ਚੱਲੀ। ਸਾਡੇ ਸਾਰਿਆਂ ਕੋਲੇ ਫਖਰ ਕਰਨ ਦੇ ਲਈ ਬਹੁਤ ਕੁਛ ਹੈ, ਦੂਜੀਆਂ ਪਾਰਟੀਆਂ ਦੇ ਵਰਕਰਾਂ ਕੋਲੇ ਫਖਰ ਕਰਨ ਦੇ ਲਈ ਕੁਛ ਨਹੀਂ। ਯਕੀਨ ਮੰਨਣਾ ਕਿ ਅੱਜ ਦਾਸ ਜਦੋਂ ਵੀ ਕਿਸੇ ਵੀ ਹਲਕੇ ਦੇ ਵਿੱਚ, ਨੌ ਵਿਧਾਨ ਸਭਾ ਹਲਕੇ ਕਿਸੇ ਵੀ ਹਲਕੇ ਵਿੱਚ ਜਾਂਦਾ, ਤਾਂ ਉੱਥੇ ਮੇਰੇ ਤੋਂ ਪਹਿਲਾਂ ਸਰਦਾਰ ਗੁਰਦੇਵ ਸਿੰਘ ਜੀ ਬਾਦਲ, ਜੋ ਬਾਦਲ ਸਾਹਿਬ ਦੀ ਹਮੇਸ਼ਾ ਸੱਜੀ ਬਾਂਹ ਬਣ ਕੇ ਰਹੇ, ਔਰ ਮੇਰੇ ਸਤਿਕਾਰਯੋਗ ਪਿਤਾ ਸਰਦਾਰ ਸੀਤਲ ਸਿੰਘ ਜੀ, ਜਿਨ੍ਹਾਂ ਨੂੰ ਦਰਵੇਸ਼ ਸਿਆਸਤਦਾਨ ਦੇ ਤੌਰ ਤੇ ਤੁਸੀਂ ਜਾਣਦੇ ਹੋ, ਉਹਨਾਂ ਦੀ ਚੰਗਿਆਈ ਉੱਥੇ ਪਹਿਲਾਂ ਪਹੁੰਚੀ। ਇਸੇ ਤਰ੍ਹਾਂ ਤੁਸੀਂ ਜਦੋਂ ਵੀ ਪੰਜਾਬ ਦੇ ਕਿਸੇ ਵੀ ਕੋਨੇ 'ਚ ਵਿਚਰੋਗੇ, ਸ਼੍ਰੋਮਣੀ ਅਕਾਲੀ ਦਲ ਦੀ ਚੰਗਿਆਈ ਹਮੇਸ਼ਾ ਪਹਿਲਾਂ ਤੁਹਾਡੀ ਅਗਵਾਈ ਕਰੇਗੀ, ਤਾਂ ਤੁਸੀਂ ਬੜੇ ਫਖਰ ਦੇ ਨਾਲ ਕਹਿ ਸਕੋਗੇ ਕਿ ਹਾਂ, ਅਸੀਂ ਅਕਾਲੀ ਹਾਂ। ਦੂਜੀਆਂ ਪਾਰਟੀਆਂ ਨੂੰ ਆਪਾਂ ਦੇਖ ਚੁੱਕੇ ਹਾਂ ਵੀਰੋ, ਜੜ੍ਹਾਂ ਕੋਈ ਨਹੀਂ, ਉੱਤੋਂ ਝੂਠ ਬੋਲ ਕੇ ਉਹਨਾਂ ਨੇ ਬਹੁਤ ਡਰਾਮੇ ਕਰ ਲਏ, ਜਿਹੜੇ ਪਰਦਾਫਾਸ਼ ਆ ਦੋ ਸਵਾ ਦੋ ਢਾਈ ਸਾਲਾਂ 'ਚ ਹੋ ਗਿਆ, ਉਹ ਤੁਸੀਂ ਵੀ ਵਾਕਿਫ ਹੋ। ਤਾਂ ਆਪਣੇ ਪੰਜਾਬ ਦਾ ਭਲਾ ਸਿਰਫ ਸ਼੍ਰੋਮਣੀ ਅਕਾਲੀ ਦਲ ਦੇ ਰਾਹੀਂ ਹੋ ਸਕਦਾ, ਹੋਰ ਕਿਸੇ ਪਾਰਟੀ ਦੇ ਰਾਹੀਂ ਨਹੀਂ ਹੋ ਸਕਦਾ।
ਦੂਜੀ ਗੱਲ, ਦੂਜੀਆਂ ਪਾਰਟੀਆਂ ਜਿਹੜੀਆਂ ਨੇ ਉਹਨਾਂ ਦੇ ਫਰਮਾਨ ਦਿੱਲੀ ਤੋਂ ਜਾਰੀ ਨੇ, ਤਾਂ ਦਿੱਲੀ ਤੋਂ ਜਿਹੜੀਆਂ ਪਾਰਟੀਆਂ ਦੇ ਫਰਮਾਨ ਜਾਰੀ ਹੁੰਦੇ ਆ, ਉਹ ਤੁਹਾਨੂੰ ਲੁੱਟ ਤਾਂ ਸਕਦੇ ਆ ਪਰ ਤੁਹਾਡਾ ਸਵਾਰ ਕੁਝ ਨਹੀਂ ਸਕਦੇ। ਸੋ ਇਸ ਕਰਕੇ ਆਪਣੇ ਰਿਸ਼ਤੇ ਨਾਤੇ ਸਾਂਝੇ, ਆਪਣੇ ਦੁੱਖ ਸੁੱਖ ਸਾਂਝੇ, ਕਿਹਦੇ ਨਾਲ? ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ। ਸਾਡੀ ਹਰ ਤਕਲੀਫ ਦੇ ਵਿੱਚ ਜਦੋਂ ਵੀ ਪੰਜਾਬ ਦੇ ਕਿਸੇ ਵੀ ਵਰਗ ਤੇ ਭੀੜ ਪਈ ਹੈ, ਉਸ ਵਰਗ ਦੀ ਬਿਹਤਰੀ ਦੇ ਲਈ ਜੇ ਦਿਨ ਰਾਤ ਕਿਸੇ ਨੇ ਇੱਕ ਕੀਤਾ ਹੈ ਤਾਂ ਉਹ ਮਾਨਯੋਗ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਜਿਹੜੇ ਮੁੱਖ ਮੰਤਰੀ ਰਹੇ ਪੰਜਾਬ 'ਚ, ਉਹਨਾਂ ਵੇਲੇ ਹੋਏ। ਅੱਜ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਆਪਣੀ ਦੂਰ ਅੰਦੇਸ਼ੀ ਔਰ ਯੋਗ ਰਹਿਨੁਮਾਈ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਨੂੰ ਬੁਲੰਦੀਆਂ ਵੱਲ ਲੈ ਕੇ ਜਾਣ ਦਾ ਅਹਿਦ ਕਰ ਚੁੱਕੇ ਆ। ਉਹ ਆਪਣਾ ਆਪ ਭੁੱਲ ਚੁੱਕੇ, ਆਪਣੇ ਪਰਿਵਾਰ ਨੂੰ ਭੁੱਲ ਚੁੱਕੇ। ਉਹਨਾਂ ਨੂੰ ਇੱਕੋ ਹੀ ਇੱਕ ਨਜ਼ਰ ਆ ਰਿਹਾ ਨਿਸ਼ਾਨਾ, ਜਿਵੇਂ ਅਰਜਨ ਨੂੰ ਮੱਛੀ ਦੀ ਅੱਖ ਦਿਖਦੀ, ਉਸੇ ਤਰ੍ਹਾਂ ਉਹਨਾਂ ਨੂੰ ਇੱਕੋ ਇੱਕ ਨਿਸ਼ਾਨਾ ਨਜ਼ਰ ਆ ਰਿਹਾ ਕਿ ਮੈਂ ਪੰਜਾਬ ਨੂੰ ਬਚਾਉਣਾ, ਮੈਂ ਪੰਜਾਬ ਦੀ ਕਿਸਾਨੀ ਨੂੰ ਬਚਾਉਣਾ, ਪੰਜਾਬ ਦੇ ਵਪਾਰੀ ਵਰਗ ਨੂੰ ਬਚਾਉਣਾ, ਨੌਜਵਾਨੀ ਨੂੰ ਬਚਾਉਣਾ, ਧੀਆਂ ਭੈਣਾਂ ਦਾ ਸਤਿਕਾਰ ਕਰਾਉਣਾ ਔਰ ਨਸ਼ਿਆਂ ਤੋਂ ਇਸ ਪੰਜਾਬ ਨੂੰ ਬਚਾਉਣਾ। ਆਪਣੇ ਅੱਗੇ ਧਾਰਨਾ ਹੈ ਕਿ ਜਦੋਂ ਵੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਦੀ ਤਾਂ ਪੰਜਾਬ ਦੇ ਵਿੱਚ ਇੱਕ ਵਿਆਹ ਵਾਲਾ ਮਾਹੌਲ ਪੰਜ ਸਾਲ ਚੱਲਦਾ। ਨੌਜਵਾਨਾਂ ਨੂੰ ਚੰਗੀ ਸੇਧ ਦੇਣ ਦੇ ਲਈ, ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਦੇ ਲਈ ਕਬੱਡੀ ਦੇ ਵਰਲਡ ਕੱਪ ਹੁੰਦੇ, ਜਿਨ੍ਹਾਂ ਨੂੰ ਅਸੀਂ ਬੜੇ ਫਖਰ ਦੇ ਨਾਲ ਸਾਰੇ ਦੇਖਦੇ ਔਰ ਪੰਜਾਬ ਦੇ ਜਿਹੜੇ ਬੱਚੇ ਨੇ, ਨੌਜਵਾਨ ਨੇ, ਉਹਨਾਂ ਦੇ ਲਈ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਇੱਕ ਇਹੋ ਜਿਹੇ ਆਗੂ ਬਣ ਗਏ ਜਿਹੜੇ ਉਹਨਾਂ ਨੂੰ ਪ੍ਰੇਰਦੇ ਕਿ ਭਾਈ ਅਸੀਂ ਸਾਡੀ ਪੰਜਾਬ ਦੀ ਅਸਲ ਸਾਡੀ ਨਿਸ਼ਾਨੀ ਕੀ ਹੈ, ਸਾਡੀ ਪਹਿਚਾਣ ਕੀ ਹੈ। ਸਾਡੀ ਪਹਿਚਾਣ ਹੈ ਇੱਜ਼ਤ, ਆਬਰੂ, ਅਣਖ ਔਰ ਸਾਡੇ ਜੁੱਸੇ, ਜਿਹੜੇ ਜੁੱਸੇ ਉਹਨਾਂ ਬਾਹਰੀ ਹਮਲਾਵਰਾਂ ਦੇ ਮੂੰਹ ਮੋੜ ਦਿਆ ਕਰਦੇ ਸਨ ਜਿਹੜੇ ਚੜ੍ਹ ਕੇ ਆਉਂਦੇ ਸੀ, ਪਰ ਪੰਜਾਬ ਤੋਂ ਹਮੇਸ਼ਾ ਢਹਿ ਢੇਰੀ ਹੋ ਗਏ। ਅਸੀਂ ਉਹ ਪੰਜਾਬ ਦੇ ਵਾਸੀ ਹਾਂ। ਤਾਂ ਆਓ ਆਪਣੀ ਮਾਂ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੇ ਲਈ ਦੁਆਵਾਂ ਵੀ ਕਰੀਏ, ਅਰਦਾਸਾਂ ਵੀ ਕਰੀਏ ਤੇ ਰਲ ਕੇ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਦੇ ਲਈ ਦਿਨ ਰਾਤ ਵੀ ਕਰੀਏ, ਦਿਨ ਰਾਤ ਇੱਕ ਕਰੀਏ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਲਈ ਦਿਨ ਰਾਤ ਕੀਤਾ ਹੋਇਆ ਆਪਣੀ ਇੱਜ਼ਤ ਵਧਾਉਂਦਾ ਹੈ, ਆਪਣਾ ਸਤਿਕਾਰ ਵਧਾਉਂਦਾ ਹੈ। ਜਿੰਨੇ ਵੀ ਵਿਕਾਸ ਦੇ ਕਾਰਜ ਹੋਏ ਮੂੰਹੋਂ ਬੋਲਦੇ ਨੇ, ਤੁਸੀਂ ਜਿੱਥੇ ਮਰਜ਼ੀ ਜਾ ਕੇ ਦੇਖ ਸਕਦੇ ਹੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਵੇਲੇ ਹੋਏ। ਅੱਜ ਭਰਾਵੋ ਸਿਵਾਏ ਇਹਨਾਂ ਕੋਲੇ ਪੱਚ ਲਾਉਣ ਦੇ ਹੋਰ ਕੋਈ ਕੰਮ ਨਹੀਂ ਰਹਿ ਗਿਆ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਨੇ ਪਹਿਲਾਂ ਹੀ ਬਹੁਤ ਦੂਰ ਅੰਦੇਸ਼ੀ ਨਾਲ ਸਾਰੇ ਕੰਮ ਕੀਤੇ।
ਗੁੰਮਰਾਹ ਜ਼ਰੂਰ ਕਰਦੇ ਨੇ। ਮੇਰੇ ਤੋਂ ਪਹਿਲਾਂ ਰੋਮਾਣਾ ਸਾਹਿਬ ਨੇ ਦੱਸਿਆ ਕਿ ਕਦੇ ਹਜ਼ਾਰ ਰੁਪਏ ਪੈਨਸ਼ਨ ਦੀ ਗੱਲ, ਕਦੇ ਕਹਿ ਦਿੰਦੇ ਸੀ ਕਿ ਗਰਦੌਰੀ ਵੀ ਨਹੀਂ ਹੋਣੀ ਹੋਣ ਦਿੰਦੇ, ਗਰਦੌਰੀ ਵੀ ਨਹੀਂ ਕਰਾਉਣ ਦੀ ਲੋੜ ਪਏਗੀ, ਪਹਿਲਾਂ ਮੁਆਵਜ਼ਾ ਤੇ ਫਿਰ। ਅਸੀਂ ਗੜੇਮਾਰੀ ਹੋਈ ਹੈ ਮੋਗਾ ਜ਼ਿਲ੍ਹੇ ਦੇ ਵਿੱਚ, ਉੱਥੇ ਗਏ ਤਾਂ ਉੱਥੇ ਉਹਨਾਂ ਲੋਕਾਂ ਨੇ ਜਦੋਂ ਉਹਨਾਂ ਦੇ ਨਾਲ ਦੁੱਖ ਸਾਂਝਾ ਕੀਤਾ, ਸੌ ਪਰਸੈਂਟ ਹੀ ਫਸਲ ਤਬਾਹ ਹੋ ਗਈ। ਉੱਧਰ ਕਈ ਪਿੰਡਾਂ ਦੇ ਵਿੱਚ ਹਜ਼ਾਰਾਂ ਏਕੜ ਤਬਾਹ ਹੋ ਗਈ ਤੇ ਭਰਾਵੋ ਕੋਈ ਨਹੀਂ ਆਇਆ। ਤਾਂ ਸ਼੍ਰੋਮਣੀ ਅਕਾਲੀ ਦਲ ਦੇ ਜਦੋਂ ਵੀ ਸਰਕਾਰ ਬਣਦੀ ਹੈ, ਸਰਕਾਰ ਬਣੇ ਭਾਵੇਂ ਨਹੀਂ ਵੀ ਬਣੇ, ਤਾਂ ਵੀ ਆਪਦੇ ਫਰਜ਼ਾਂ ਤੋਂ ਕਦੇ ਇਹਨਾਂ ਨੇ ਮੂੰਹ ਨਹੀਂ ਮੋੜਿਆ, ਤੁਹਾਡੇ ਦੁੱਖਾਂ ਸੁੱਖਾਂ ਦੇ ਵਿੱਚ ਸ਼ਰੀਕ ਹੁੰਦੇ ਰਹੇ। ਇਹ ਇਤਿਹਾਸ ਹੈ ਸ਼੍ਰੋਮਣੀ ਅਕਾਲੀ ਦਲ ਦੇ ਹਰ ਉਸ ਆਗੂ ਦਾ ਕਿ ਜਿਸ ਦੇ ਨਾਲ ਆਪਾਂ ਅੱਜ ਸਾਰੇ ਜਿਵੇਂ ਪਰਿਵਾਰਕ ਤੌਰ ਤੇ ਇਕੱਠੇ ਹੋਏ ਆ, ਤਾਂ ਆਪਾਂ ਸਾਰਿਆਂ ਦੀ ਇੱਕ ਨੈਤਿਕ ਜ਼ਿੰਮੇਵਾਰੀ ਬਣ ਜਾਂਦੀ ਹੈ। ਉਹ ਨੈਤਿਕ ਜ਼ਿੰਮੇਵਾਰੀ ਕੀ ਬਣਦੀ ਕਿ ਜਿਹੜੇ ਮੇਰੇ ਭੈਣ ਭਰਾ ਨੌਜਵਾਨ ਗੁੰਮਰਾਹ ਹੋ ਕੇ ਦੂਸਰੀਆਂ ਪਾਰਟੀਆਂ ਚਲੇ ਗਏ, ਉਹ ਆਉਣਾ ਚਾਹੁੰਦੇ, ਉਹਨਾਂ ਨੂੰ ਪਿਆਰ ਤੇ ਸਤਿਕਾਰ ਦੇ ਨਾਲ ਬਿਨਾਂ ਟਾਂਚ ਕੀਤਿਆਂ ਉਹਨਾਂ ਨੂੰ ਵਾਪਸ ਲੈ ਕੇ ਆਓ। ਉਹਨਾਂ ਨੂੰ ਪ੍ਰੇਰੋ ਕਿ ਭਰਾਵੋ, ਆਪਾਂ ਬਹੁਤ ਨੁਕਸਾਨ ਕਰਵਾ ਲਿਆ ਪੰਜਾਬ ਦਾ, ਹੁਣ ਆਪਾਂ ਪੰਜਾਬ ਨੂੰ ਬਚਾਈਏ। ਪੰਜਾਬ ਨੂੰ ਬਚਾਉਣ ਦੇ ਲਈ ਰਲ ਕੇ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਦੇ ਵਿੱਚ ਇੱਕ ਹਨੇਰੀ ਚਲਾ ਦਿਓ। ਇਹ ਹਨੇਰੀ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ, ਜਿਹੜੇ ਦੂਜੀਆਂ ਪਾਰਟੀਆਂ ਦੇ ਉਮੀਦਵਾਰ ਲੋਕ ਸਭਾ ਦੇ ਤੁਸੀਂ ਇੱਥੋਂ ਚੁਣ ਕੇ ਭੇਜਦੇ ਰਹੇ, ਜਿਹੜੇ ਪੰਜ ਸਾਲ ਉੱਥੇ ਸੁੱਤੇ ਰਹੇ, ਜਿਨ੍ਹਾਂ ਨੇ ਪੰਜ ਸਾਲ ਆਪਣੇ ਇਲਾਕੇ ਦੀ ਕੋਈ ਆਵਾਜ਼ ਨਹੀਂ ਉਠਾਈ, ਕੋਈ ਪ੍ਰੋਜੈਕਟ ਨਹੀਂ ਲੈ ਕੇ ਆਏ, ਉਹ ਸਾਰੀਆਂ ਕਮੀਆਂ ਦੂਰ ਕਰ ਦਿਆਂਗੇ, ਕਿਉਂਕਿ ਇੱਕ ਇੱਕ ਤੇ ਦੋ ਗਿਆਰਾਂ ਮੇਰੇ ਸਤਿਕਾਰਯੋਗ ਬਾਈ ਸਰਦਾਰ ਪਰਮਬੰਸ ਸਿੰਘ ਜੀ ਬੰਟੀ ਰੋਮਾਣਾ, ਇਹ ਦਿਨ ਰਾਤ ਪਹਿਲਾਂ ਹੀ ਹਲਕੇ 'ਚ ਕਰਦੇ ਆ। ਹੁਣ ਮੈਂ ਵੀ ਇਹਨਾਂ ਦੇ ਨਾਲ ਇਹਨਾਂ ਦਾ ਛੋਟਾ ਵੀਰ ਬਣ ਕੇ, ਤੁਹਾਡੇ ਸਾਰਿਆਂ ਪਰਿਵਾਰ ਦਾ ਬੱਚਾ ਬਣ ਕੇ ਇਸ ਹਲਕੇ ਦੇ ਵਿੱਚ ਨਿਭਾਂਗਾ ਔਰ ਤੁਹਾਡੀ ਕਦੇ ਅੱਖ ਵੀ ਨੀਵੀਂ ਹੋਣ ਦੇਵਾਂਗੇ ਕਿ ਤੁਹਾਡਾ ਸਾਡੇ ਦੋਨਾਂ ਦੇ ਕਰਕੇ ਕਦੇ ਤੁਹਾਨੂੰ ਨੀਵੀਂ ਪਾਉਣੀ ਪੈ। ਸੋ ਤਕੜੇ ਹੋ ਕੇ ਹੰਭਲਾ ਮਾਰੀਏ, ਸਮਾਂ ਬਹੁਤ ਚੰਗਾ ਆ ਰਿਹਾ। ਸਮਾਂ ਅੱਗੇ ਤਾਂ ਚੰਗਾ ਆ ਰਿਹਾ ਕਿਉਂਕਿ ਉਸ ਅਕਾਲ ਪੁਰਖ ਦੀ ਰਹਿਮਤ ਹੋ ਰਹੀ ਹੈ। ਉਹ ਰਹਿਮਤ ਦੀ ਨਿਸ਼ਾਨੀ ਕੀ ਹੈ ਕਿ ਜਦੋਂ ਆਪ ਮੁਹਾਰੇ ਪੰਜਾਬ ਬਚਾਓ ਯਾਤਰਾ ਦੇ ਵਿੱਚ ਲੋਕਾਂ ਦਾ ਇਕੱਠ ਉਮੜਿਆ, ਜਦੋਂ ਆਪ ਮੁਹਾਰੇ ਦੁਕਾਨਦਾਰ ਵਪਾਰੀ ਵਰਗੇ ਗੱਲ ਕਰਨ ਲੱਗ ਜਾਣ ਕਿ ਸ਼੍ਰੋਮਣੀ ਅਕਾਲੀ ਦਲ ਦਾ ਰਾਜ ਚੰਗਾ ਸੀ, ਉਦੋਂ ਸਮਝ ਲਓ ਕਿ ਉਹਦੀ ਕਿਰਪਾ ਹੋ। ਅੱਜ ਅਕਾਲੀ ਦਲ ਨੂੰ ਤਾਂ ਲੋਕ ਯਾਦ ਕਰਦੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਨੇ ਹਮੇਸ਼ਾ ਇੱਕ ਭਾਈਚਾਰਕ ਸਾਂਝ ਬਣਾ ਕੇ ਚੱਲੇ। ਜਦੋਂ ਵੀ ਸਰਕਾਰ ਆਈ ਹੈ, ਭਾਈਚਾਰਕ ਸਾਂਝ ਬਣਾ ਕੇ ਚੱਲੇ, ਹਿੰਦੂ ਸਿੱਖ ਏਕਤਾ ਨੂੰ ਬਰਕਰਾਰ ਰੱਖਿਆ, ਹਰ ਧਰਮ ਦੇ ਹਰ ਵਰਗ ਦੇ ਧਰਮ ਦਾ ਸਤਿਕਾਰ ਹੋਇਆ, ਹਰ ਵਰਗ ਦੇ ਹਿੱਤਾਂ ਦੀ ਰਾਖੀ ਹੋਈ ਹੈ। ਸੋ ਇਹ ਸਾਰਾ ਕੁਝ ਉਦੋਂ ਹੋਇਆ ਜਦੋਂ ਸ਼੍ਰੋਮਣੀ ਅਕਾਲੀ ਦਲ ਨੂੰ ਤੁਸੀਂ ਤਕੜੇ ਕੀਤਾ। ਅੱਜ ਸਮੇਂ ਦੀ ਲੋੜ ਹੈ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰਕੇ ਆਪਣੇ ਵਪਾ- ਆਪਣੇ ਵਪਾਰ ਨੂੰ, ਆਪਣੇ ਕਿਸਾਨੀ ਨੂੰ, ਆਪਣੇ ਨੌਜਵਾਨਾਂ ਨੂੰ ਔਰ ਮਾਤਾਵਾਂ ਭੈਣਾਵਾਂ ਦੀ, ਮਾਤਾ ਤੇ ਭੈਣਾਂ ਦੀਆਂ ਜਿਹੜੀ ਇੱਜ਼ਤ, ਉਹਦੀ ਬਹਾਲੀ ਦੇ ਲਈ ਸਾਡੇ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਅਸੀਂ ਆਪਣੀ ਮਾਂ ਪਾਰਟੀ, ਖੇਤਰੀ ਪਾਰਟੀ ਦਾ ਹੁਣ ਕੱਦ ਉੱਚਾ ਕਰੀਏ। ਇਹ ਸਾਡੀ ਨੈਤਿਕ ਜ਼ਿੰਮੇਵਾਰੀ ਹੈ। ਆਓ ਆਪਣੇ ਮਨਾਂ ਦੇ ਵਿੱਚੋਂ ਛੋਟੇ ਛੋਟੇ ਸ਼ਿਕਵੇ ਗਿਲਾ ਨੂੰ ਭੁਲਾ ਕੇ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਦੇ ਵਿੱਚ ਇੱਕ ਹੋਣ ਦਾ ਅੱਜ ਪ੍ਰਣ ਕਰੀਏ। ਇਹ ਜਿਹੜਾ ਪ੍ਰਣ ਹੈ, ਤੁਹਾਨੂੰ ਤਰੱਕੀ ਵੱਲ ਲੈ ਕੇ ਜਾਏਗਾ। ਆਉਣ ਵਾਲਾ ਸਮਾਂ ਜਿਹੜਾ ਉਹ ਸ਼੍ਰੋਮਣੀ ਅਕਾਲੀ ਦਲ ਵੱਲ ਨੂੰ ਜਾਏਗਾ। ਵੀਰੋ, ਇਹ ਤਿਆਰੀ ਦੋ ਹਜ਼ਾਰ ਸਤਾਈ ਦੀ ਵਿਧਾਨ ਸਭਾ ਦੀ ਵੀ ਤਿਆਰੀ ਹੈ, ਕਿਉਂਕਿ ਆਪਾਂ ਸਾਰੇ ਇੱਕ ਪਰਿਵਾਰ ਹੈ। ਤਕੜੇ ਹੋ ਕੇ ਬਾਈ ਨੇ ਤੁਹਾਡੀ ਇੰਨੀ ਸੇਵਾ ਕੀਤੀ ਤੇ ਹੁਣ ਮੈਂ ਵੀ ਤਾਂ ਇਹਨਾਂ ਦੇ ਨਾਲ ਤੁਹਾਡੇ ਨਾਲ ਦਿਨ ਰਾਤ ਦਿਨ ਰਾਤ ਇੱਕ ਕਰਨ ਦੇ ਲਈ ਆ ਗਿਆ। ਇੰਨੀ ਸੇਵਾ ਕੀਤੀ। ਆਓ ਯਾਰੋ, ਹੁਣ ਆਪਾਂ ਇਸ ਗੱਲ ਦਾ ਮਾਣ ਰੱਖੀਏ ਕਿ ਜਿਹੜਾ ਅੱਜ ਵੀ ਤੁਹਾਡੀ ਖੁਸ਼ੀ ਗਮੀ ਦੇ ਵਿੱਚ ਸ਼ਰੀਕ ਹੈ, ਜਿਹੜਾ ਅੱਜ ਵੀ ਤੁਹਾਡੇ ਦੁੱਖ ਨੂੰ ਆਪਦਾ ਦੁੱਖ ਸਮਝਦਾ, ਤੇ ਆਪਾਂ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਇੱਥੋਂ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰੀਏ। ਨੌ ਵਿਧਾਨ ਸਭਾ ਹਲਕੇ ਨੇ, ਬਹੁਤਿਆਂ ਵਿੱਚ ਹੋ ਸਕਦਾ ਮੇਰੇ ਤੋਂ ਨਾ ਜਾਏ, ਤਾਂ ਅੱਜ ਤੋਂ ਤੁਹਾਡੀ ਡਿਊਟੀ ਬਣਦੀ ਏ। ਇਹ ਟਿਕਟ ਵੀ ਬਾਈ ਪਰਮਬੰਸ ਸਿੰਘ ਜੀ ਬੰਟੀ ਰੋਮਾਣਾ ਸਾਹਿਬ ਨੂੰ ਪਾਰਟੀ ਨੇ ਦਿੱਤੀ, ਇਹ ਇਲੈਕਸ਼ਨ ਵੀ ਇਹਨਾਂ ਦਾ, ਤੁਹਾਡਾ ਇਲੈਕਸ਼ਨ। ਤਕੜੇ ਹੋ ਕੇ ਲੜੋ। ਆਪਣੇ ਇਸ ਦੋਹਤੇ ਤੇ, ਆਪਣੇ ਭਾਂਜੇ ਤੇ ਵਿਸ਼ਵਾਸ ਰੱਖਣਾ ਕਿ ਜਿੰਨੀਆਂ ਵੀ ਕੋਈ ਕਮੀਆਂ ਪੇਸ਼ੀਆਂ ਰਹੀਆਂ ਨੇ, ਉਹਨਾਂ ਨੂੰ ਅਸੀਂ ਦੂਰ ਕਰਾਂਗੇ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਤਾਂ ਸ਼੍ਰੋਮਣੀ ਅਕਾਲੀ ਦਲ ਚੋਣ ਨਿਸ਼ਾਨ ਤੱਕੜੀ, ਆਪਾਂ ਆਪਣੇ ਜ਼ਿਹਨ ਦੇ ਵਿੱਚ ਤੱਕੜੀ ਨਿਸ਼ਾਨ ਨੂੰ ਇੰਨਾ ਕੁ ਪੱਕੇ ਕਰ ਲਓ, ਜਦੋਂ ਸੁੱਤੇ ਪਏ ਉੱਠੋ, ਜਦੋਂ ਵੀ ਜਾਗੋ, ਉਦੋਂ ਤੱਕੜੀ ਮੂੰਹ ਦੇ ਵਿੱਚੋਂ ਨਿਕਲੇ। ਤੇ ਜਦੋਂ ਇਸ ਤਰ੍ਹਾਂ ਦਾ ਕਿਤੇ ਬਣ ਜਾਵੇ ਨਾ ਆਲਮ, ਤੇ ਉਦੋਂ ਕੁਦਰਤ ਮਦਦ ਕਰਦੀ। ਸੋ ਮੇਰੀਆਂ ਮਾਤਾਵਾਂ, ਮੇਰੀਆਂ ਭੈਣਾਂ ਬੈਠੀਆਂ, ਤੁਹਾਡੀ ਬੜੀ ਵੱਡੀ ਜ਼ਿੰਮੇਵਾਰੀ ਬਣਦੀ ਹੈ ਕਿ ਆਪਾਂ ਆਪਦੇ ਨੌਜਵਾਨ ਭਰਾਵਾਂ ਨੂੰ ਬਚਾਉਣ ਦੇ ਲਈ, ਪੰਜਾਬ ਨੂੰ ਬਚਾਉਣ ਦੇ ਲਈ, ਸ਼ਾਂਤੀ ਤੇ ਅਮਨ ਨੂੰ ਬਹਾਲ ਰੱਖਣ ਦੇ ਲਈ ਤੁਸੀਂ ਵੀ ਦਿਨ ਰਾਤ ਇੱਕ ਕਰੋ। ਮੇਰੇ ਘਰ ਦੇ ਵੀ ਇੱਥੇ ਆਉਣਗੇ, ਮਾਮੀ ਜੀ ਹੋਣੀ ਉਹ ਆਲਰੇਡੀ ਇੱਥੇ ਰਹਿੰਦੇ ਨੇ, ਵਸਨੀਕ ਨੇ, ਉਹ ਵੀ ਸਾਰੇ ਆਉਣਗੇ। ਤਗੜੇ ਹੋ ਕੇ ਸਾਰੇ ਟੀਮ ਬਣਾ ਕੇ ਚੱਲੋ ਤਾਂ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਫਤਿਹ ਹਾਸਲ ਹੋ ਸਕੇ। ਤੁਹਾਡੇ ਸਾਰਿਆਂ ਦੀਆਂ ਅਸੀਸਾਂ ਦੇ ਲਈ ਅੱਜ ਮੈਂ ਤੁਹਾਡੇ ਵਿੱਚ ਚਰਨਾਂ ਦੇ ਵਿੱਚ ਇਹ ਬੇਨਤੀ ਕਰਦਾ ਕਿ ਆਪਦੇ ਬੱਚੇ ਨੂੰ ਨਿਰਾਸ਼ ਨਾ ਕਰਨਾ। ਬਹੁਤ ਉਮੀਦ ਲੈ ਕੇ ਆਏ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ।
ਬਹੁਤ ਉਮੀਦ ਲੈ ਕੇ ਆਏ, ਇਸ ਉਮੀਦ ਨਾਲ ਇਸ ਉਮੀਦ ਨੂੰ ਚੜ੍ਹਦੀ ਕਲਾ ਵਾਲੇ ਪਾਸੇ ਲੈ ਕੇ ਜਾਣਾ। ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਕੀਮਤੀ ਸਮਾਂ ਕੱਢਿਆ, ਬਹੁਤ ਮਿਹਰਬਾਨੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।